29 ਅਗਸਤ 1969 ਦਾ ਦਿਨ, ਰੋਮ ਹਵਾਈ ਅੱਡੇ ਤੇ ਚਿੱਟਾ ਸੂਟ ਅਤੇ ਸਨ ਹੈਟ ਪਾ ਕੇ, ਵੱਡਾ ਧੁੱਪ ਦਾ ਚਸ਼ਮਾ ਲਗਾ ਕੇ ਇੱਕ 25 ਸਾਲਾ ਮੁਟਿਆਰ ਫਲਾਈਟ TWA 840 ਦਾ ਇੰਤਜ਼ਾਰ ਕਰ ਰਹੀ ਸੀ। ਅੰਦਰੋਂ ਬਹੁਤ ਘਬਰਾਈ ਹੋਈ ਸੀ। ਹਾਲੀਵੁੱਡ ਅਦਾਕਾਰਾ ਓਡਰੀ ਹੈਪਬਰਨ ਦੀ ਤਰ੍ਹਾਂ ਦਿਖਣ ਵਾਲੀ ਇਹ ਮੁਟਿਆਰ ਏਅਰਪੋਰਟ ਸਿਕਿਉਰਿਟੀ ਨੂੰ ਝਾਂਸਾ ਦੇ ਕੇ ਇੱਕ ਪਿਸਟਲ ਅਤੇ ਦੋ ਹੈਂਡ ਗ੍ਰਨੇਡ ਅੰਦਰ ਲਿਆਉਣ ਦੇ ਵਿੱਚ ਸਫਲ ਹੋ ਗਈ ਸੀ। ਉਹ ਇਹ ਵਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਵੇਟਿੰਗ ਲਾਊਂਜ ਵਿੱਚ ਬੈਠੇ ਇੱਕ ਹੋਰ ਸ਼ਖਸ ਸਲੀਮ ਇਸਾਬੀ ਨੂੰ ਉਹ ਨਹੀਂ ਪਛਾਣਦੀ ਹੈ। ਇਹ ਸ਼ਖਸ Popular Front for Liberation of Palestine the Che Guevara commando unit ਦਾ ਇੱਕ ਮਹੱਤਵਪੂਰਨ ਮੈਂਬਰ ਸੀ ਅਤੇ ਉਸ ਮੁਟਿਆਰ ਦਾ ਨਾਂ ਸੀ ਲੈਲਾ ਖਾਲਿਦ। ਦੋਸਤੋ, ਮੈਂ ਹਾਂ ਪ੍ਰਵੀਨ ਕੋਮਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਦਿੱਤਾ ਹੈ Gal Punjab Di TV ਦੇ ਉੱਤੇ gpd Discovery. gpd Discovery ਦੇ ਵਿੱਚ ਅਸੀਂ ਅੱਜ ਲੈਲਾ ਖਾਲਿਦ ਨਾਂ ਦੀ ਦਹਿਸ਼ਤਗਰਦ ਮੁਟਿਆਰ ਦਾ ਜ਼ਿਕਰ ਕਰਾਂਗੇ, ਉਹਦੇ ਕਿੱਸੇ ਤੁਹਾਨੂੰ ਸੁਣਾਵਾਂਗੇ। ਲੈਲਾ ਖਾਲਿਦ ਬੈਰੂਤ ਤੋਂ ਇਕੱਲੇ ਉੱਡ ਕੇ ਰੋਮ ਪਹੁੰਚੀ ਸੀ। ਲੈਲਾ ਅਤੇ ਉਸ ਦੇ ਸਾਥੀ ਇਸਾਬੀ ਨੇ ਜਾਣਬੁੱਝ ਕੇ ਫਸਟ ਕਲਾਸ ਵਿੱਚ ਆਪਣੀਆਂ ਸੀਟਾਂ ਬੁੱਕ ਕੀਤੀਆਂ ਸਨ ਤਾਂ ਕਿ ਉਹਨਾਂ ਨੂੰ ਜਹਾਜ਼ ਦੇ ਕਾਕਪਿਟ ਤੱਕ ਪਹੁੰਚਣ ਵਿੱਚ ਆਸਾਨੀ ਹੋਵੇ। ਲੈਲਾ ਖਾਲਿਦ 1973 ਵਿੱਚ ਪ੍ਰਕਾਸ਼ਿਤ ਆਪਣੀ ਆਤਮ ਕਥਾ ਮਾਈ ਪੀਪਲ ਸ਼ੈਲ ਲਿਵ ਵਿੱਚ ਲਿਖਦੀ ਹੈ ਕਿ ਕਿਉਂਕਿ ਮੈਂ ਅਤੇ ਇਸਾਬੀ ਅਲੱਗ-ਅਲੱਗ ਬੈਠੇ ਸੀ, ਇਸ ਲਈ ਸ਼ਿਕਾਗੋ ਵਿੱਚ ਰਹਿਣ ਵਾਲਾ ਇੱਕ ਗ੍ਰੀਕ ਅਮਰੀਕਨ ਮੇਰੇ ਵਿੱਚ ਕੁਝ ਜ਼ਿਆਦਾ ਹੀ ਦਿਲਚਸਪੀ ਲੈਣ ਲੱਗਿਆ ਸੀ। ਉਸ ਨੇ ਮੈਨੂੰ ਦੱਸਿਆ ਕਿ ਉਹ 15 ਸਾਲ ਅਮਰੀਕਾ ਵਿੱਚ ਰਹਿਣ ਤੋਂ ਬਾਅਦ ਆਪਣੀ ਮਾਂ ਨੂੰ ਮਿਲਣ ਆਪਣੇ ਘਰ ਗ੍ਰੀਸ ਜਾ ਰਿਹਾ ਸੀ। ਇੱਕ ਸਮੇਂ ਤਾਂ ਮੇਰੇ ਦਿਲ ਵਿੱਚ ਆਇਆ ਕਿ ਮੈਂ ਉਸ ਨੂੰ ਕਹਾਂ ਕਿ ਇਸ ਜਹਾਜ਼ ਨੂੰ ਛੱਡ ਕੇ ਕੋਈ ਦੂਜਾ ਜਹਾਜ਼ ਫੜ ਲੈ, ਪਰ ਫਿਰ ਮੈਂ ਆਪਣੇ ਆਪ ਨੂੰ ਰੋਕ ਲਿਆ। ਇਹ ਲੈਲਾ ਖਾਲਿਦ ਆਪਣੀ ਆਤਮ ਕਥਾ ਦੇ ਵਿੱਚ ਲਿਖਦੀ ਹੈ। ਜਹਾਜ਼ ਵਿੱਚ ਲੈਲਾ ਖਾਲਿਦ ਅਤੇ ਸਲੀਮ ਇਸਾਬੀ ਦੀਆਂ ਸੀਟਾਂ ਬਿਲਕੁਲ ਨੇੜੇ-ਨੇੜੇ ਸਨ। ਏਅਰ ਹੋਸਟੈਸ ਨੇ ਲੈਲਾ ਨੂੰ ਕੌਫੀ ਅਤੇ ਇਸਾਬੀ ਨੂੰ ਬੀਅਰ ਸਰਵ ਕੀਤੀ, ਪਰ ਇਸ ਦੇ ਬਾਅਦ ਏਅਰ ਹੋਸਟੈਸ ਦੇ ਬਹੁਤ ਜ਼ੋਰ ਦੇਣ ਦੇ ਬਾਵਜੂਦ ਲੈਲਾ ਖਾਲਿਦ ਨੇ ਕੁਝ ਨਹੀਂ ਖਾਧਾ। ਬਲਕਿ ਲੈਲਾ ਨੇ ਏਅਰ ਹੋਸਟੈਸ ਨੂੰ ਕਿਹਾ ਕਿ ਉਸ ਨੂੰ ਠੰਡ ਲੱਗ ਰਹੀ ਹੈ ਤੇ ਉਸ ਦੇ ਢਿੱਡ ਵਿੱਚ ਦਰਦ ਹੈ, ਇਸ ਲਈ ਮੈਨੂੰ ਇੱਕ ਹੋਰ ਕੰਬਲ ਦੇ ਦਿਓ। ਕੰਬਲ ਮਿਲਦੇ ਹੀ ਲੈਲਾ ਨੇ ਆਪਣੇ ਹੈਂਡ ਗ੍ਰਨੇਡ ਅਤੇ ਪਿਸਤੌਲ ਕੰਬਲ ਦੇ ਹੇਠਾਂ ਰੱਖ ਦਿੱਤੇ ਤਾਂ ਕਿ ਉਹਨਾਂ ਤੱਕ ਆਸਾਨੀ ਨਾਲ ਪਹੁੰਚਿਆ ਜਾ ਸਕੇ। ਸ਼ੂਟ ਦਾ ਵੂਮਨ ਫਸਟ ਦੀ ਲੇਖਕਾ ਹੈ ਜਿਹੜੀ ਐਲੀਨ ਮੈਕਡੋਨਲਡ ਨੂੰ ਜਿਹੜਾ ਇੱਕ ਇੰਟਰਵਿਊ ਦਿੱਤਾ ਸੀ, ਉਹਦੇ ਵਿੱਚ ਲੈਲਾ ਖਾਲਿਦ ਦੱਸਦੀ ਹੈ ਕਿ ਜਿਵੇਂ ਹੀ ਜਹਾਜ਼ ਕਰਮਚਾਰੀਆਂ ਨੇ ਖਾਣਾ ਦੇਣਾ ਸ਼ੁਰੂ ਕੀਤਾ, ਸਲੀਮ ਕਾਕਪਿਟ ਤੱਕ ਪਹੁੰਚ ਗਿਆ। ਉਸ ਦੇ ਪਿੱਛੇ ਪਿੱਛੇ ਮੈਂ ਵੀ ਆਪਣੀ ਗੋਦੀ ਵਿੱਚ ਰੱਖੇ ਹੈਂਡ ਗ੍ਰਨੇਡ ਲੈ ਕੇ ਦੌੜੀ।
ਇਸ ਚੱਕਰ ਦੇ ਵਿੱਚ ਏਅਰ ਹੋਸਟੈਸ ਦੇ ਹੱਥ ਤੋਂ ਟਰੇ ਹੇਠਾਂ ਡਿੱਗ ਪਈ ਤੇ ਉਹ ਜ਼ੋਰ ਨਾਲ ਚੀਕਾਂ ਮਾਰਨ ਲੱਗੀ ਤੇ ਉਦੋਂ ਹੀ ਲੈਲਾ ਦੀ ਕਮਰ ਵਿੱਚ ਫਸਿਆ ਹੋਇਆ ਪਿਸਟਲ ਉਸ ਦੀ ਪੈਂਟ ਦੇ ਅੰਦਰੋਂ ਹੁੰਦਾ ਹੋਇਆ ਜਹਾਜ਼ ਦੇ ਫਰਸ਼ ਤੇ ਜਾ ਡਿੱਗਿਆ। ਲੈਲਾ ਤੇ ਇਸਾਬੀ ਨੇ ਚੀਕ ਕੇ ਹੁਕਮ ਦਿੱਤਾ ਕਿ ਫਸਟ ਕਲਾਸ ਦੇ ਸਾਰੇ ਯਾਤਰੀ ਅਤੇ ਜਹਾਜ਼ ਕਰਮਚਾਰੀ ਇਕੋਨੋਮੀ ਕਲਾਸ ਵਿੱਚ ਚਲੇ ਜਾਣ। ਲੈਲਾ ਨੇ ਜਹਾਜ਼ ਨੂੰ ਇਜ਼ਰਾਈਲ ਲੈ ਜਾਣ ਦਾ ਹੁਕਮ ਦਿੱਤਾ। ਇਸ ਹਾਈਜੈਕਿੰਗ ਵਿੱਚ ਲੈਲਾ ਖਾਲਿਦ ਨੂੰ ਪਾਇਲਟ ਅਤੇ ਏਅਰ ਟ੍ਰੈਫਿਕ ਕੰਟਰੋਲ ਰੂਮ ਦੇ ਨਾਲ ਗੱਲ ਕਰਨ ਦੀ ਭੂਮਿਕਾ ਦਿੱਤੀ ਗਈ ਸੀ। ਸ਼ੁਰੂ ਵਿੱਚ ਲੈਲਾ ਨੇ ਪਾਇਲਟ ਨੂੰ ਜਹਾਜ਼ ਨੂੰ ਇਜ਼ਰਾਈਲ ਦੇ ਲੋਧ ਹਵਾਈ ਅੱਡੇ ਲੈ ਜਾਣ ਲਈ ਕਿਹਾ ਤੇ ਇਸ ਨੂੰ ਹੁਣ ਡੇਵਿਡ ਬੇਨ ਗੁਰੀਓਂ ਹਵਾਈ ਅੱਡਾ ਕਿਹਾ ਜਾਂਦਾ ਹੈ। ਜਿਵੇਂ ਹੀ ਜਹਾਜ਼ ਨੇ ਇਜ਼ਰਾਈਲੀ ਖੇਤਰ ਵਿੱਚ ਦਾਖਲਾ ਲਿਆ, ਤਿੰਨ ਇਜ਼ਰਾਈਲੀ ਮਿਰਾਜ ਜਹਾਜ਼ ਉਸ ਦੇ ਦੋਵੇਂ ਪਾਸੇ ਉੱਡਣ ਲੱਗੇ। ਇਸ ਨਾਲ ਜਹਾਜ਼ ਵਿੱਚ ਬੈਠੇ ਯਾਤਰੀਆਂ ਵਿੱਚ ਦਹਿਸ਼ਤ ਫੈਲ ਗਈ। ਉਹਨਾਂ ਨੂੰ ਲੱਗਿਆ ਕਿ ਇਜ਼ਰਾਈਲੀ ਜਹਾਜ਼ ਉਹਨਾਂ ਦੀ ਜਹਾਜ਼ ਨੂੰ ਸੁੱਟ ਦੇਣਗੇ। ਲੈਲਾ ਖਾਲਿਦ ਨੇ ਲੋਧ ਦੇ ਏਅਰ ਟ੍ਰੈਫਿਕ ਕੰਟਰੋਲ ਨਾਲ ਸੰਪਰਕ ਕਰਕੇ ਕਿਹਾ ਕਿ ਹੁਣ ਤੁਸੀਂ ਸਾਨੂੰ ਫਲਾਈਟ TWA 840 ਨਾ ਕਹਿ ਕੇ ਫਲਾਈਟ PFLP free Arab Palestine ਕਹਿ ਕੇ ਸੰਬੋਧਿਤ ਕਰੋਗੇ। ਜਹਾਜ਼ ਦੇ ਪਾਇਲਟ ਨੇ ਪਹਿਲਾਂ ਲੈਲਾ ਦਾ ਨਿਰਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਜਦੋਂ ਲੈਲਾ ਨੇ ਪਾਇਲਟ ਨੂੰ ਆਪਣਾ ਹੈਂਡ ਗ੍ਰਨੇਡ ਦਿਖਾਇਆ ਤਾਂ ਉਸਨੇ ਵਿਰੋਧ ਕਰਨਾ ਛੱਡ ਦਿੱਤਾ। ਜਹਾਜ਼ ਨੂੰ ਦਮਿਸ਼ਕ ਵੱਲ ਮੋੜਿਆ ਗਿਆ। ਲੋਧ ਵੱਲ ਜਾਣ ਦਾ ਜਿਹੜਾ ਹੁਕਮ ਸੀ, ਉਹ ਸਿਰਫ ਇਜ਼ਰਾਈਲੀਆਂ ਨੂੰ ਝਾਂਸਾ ਦੇਣ ਲਈ ਸੀ। ਜਹਾਜ਼ ਲੋਧ ਦੇ ਉੱਪਰੋਂ ਲੰਘਿਆ। ਹੇਠਾਂ ਸੈਂਕੜੇ ਇਜ਼ਰਾਈਲੀ ਸੈਨਿਕ ਅਤੇ ਟੈਂਕ ਉਹਨਾਂ ਦੇ ਨਾਲ ਨਜਿੱਠਣ ਲਈ ਤਿਆਰ ਖੜ੍ਹੇ ਸਨ। ਉਦੋਂ ਹੀ ਲੈਲਾ ਖਾਲਿਦ ਨੇ ਪਾਇਲਟ ਨੂੰ ਹੁਕਮ ਦਿੱਤਾ ਕਿ ਉਹ ਜਹਾਜ਼ ਨੂੰ ਦਮਿਸ਼ਕ ਲੈ ਜਾਣ ਤੇ ਰਸਤੇ ਦੇ ਵਿੱਚ ਉਸਨੇ ਪਾਇਲਟ ਨੂੰ ਕਿਹਾ ਕਿ ਉਹ ਉਹਨਾਂ ਦੇ ਜਨਮ ਸਥਾਨ ਹਾਈਫਾ ਦੇ ਉੱਪਰੋਂ ਦੀ ਉੱਡੇ। ਬਾਅਦ ਵਿੱਚ ਲੈਲਾ ਖਾਲਿਦ ਆਪਣੀ ਆਤਮ ਕਥਾ ਵਿੱਚ ਲਿਖਦੀ ਹੈ ਕਿ ਜਦੋਂ ਮੈਂ ਉੱਪਰ ਤੋਂ ਫਲਸਤੀਨ ਨੂੰ ਵੇਖਿਆ ਤਾਂ ਇੱਕ ਮਿੰਟ ਲਈ ਮੈਂ ਭੁੱਲ ਗਈ ਕਿ ਮੈਂ ਕਿਸੇ ਮੁਹਿੰਮ ਦਾ ਹਿੱਸਾ ਹਾਂ। ਮੇਰੇ ਮਨ ਵਿੱਚ ਇਹ ਇੱਛਾ ਜਾਗੀ ਕਿ ਮੈਂ ਆਪਣੀ ਦਾਦੀ, ਭੂਆ ਅਤੇ ਹਰ ਕਿਸੇ ਨੂੰ ਜਿਹੜਾ ਵੀ ਉੱਥੇ ਹੈ, ਉਹਨਾਂ ਨੂੰ ਚੀਕ ਕੇ ਕਹਾਂ ਕਿ ਅਸੀਂ ਵਾਪਸ ਆ ਰਹੇ ਹਾਂ। ਬਾਅਦ ਵਿੱਚ ਪਾਇਲਟ ਨੇ ਵੀ ਕਿਹਾ ਕਿ ਜਦੋਂ ਅਸੀਂ ਹਾਈਫਾ ਦੇ ਉੱਪਰ ਤੋਂ ਉੱਡ ਰਹੇ ਸੀ ਤਾਂ ਉਸਨੇ ਲੈਲਾ ਦੇ ਚਿਹਰੇ ਦੇ ਰੌਂਗਟਿਆਂ ਨੂੰ ਖੜ੍ਹੇ ਹੁੰਦੇ ਵੇਖਿਆ। ਜਹਾਜ਼ ਨੂੰ ਵਿਸਫੋਟ ਨਾਲ ਉਡਾ ਦਿੱਤਾ ਗਿਆ। ਦਮਿਸ਼ਕ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਸਲੀਮ ਇਸਾਬੀ ਨੇ ਜਹਾਜ਼ ਦੇ ਕਾਕਪਿਟ ਦੇ ਵਿੱਚ ਵਿਸਫੋਟਕ ਪਦਾਰਥ ਲਗਾਏ ਅਤੇ ਉਸ ਜਹਾਜ਼ ਨੂੰ ਉਡਾ ਦਿੱਤਾ, ਕਿਉਂਕਿ ਉਹਨਾਂ ਦੀ ਨਜ਼ਰ ਦੇ ਵਿੱਚ ਫਲਸਤੀਨੀ ਲੋਕਾਂ ਵੱਲ ਦੁਨੀਆ ਦਾ ਧਿਆਨ ਖਿੱਚਣ ਦਾ ਇਹ ਸਭ ਤੋਂ ਕਾਰਗਰ ਤਰੀਕਾ ਸੀ। ਲੈਲਾ ਖਾਲਿਦ ਨੂੰ ਅਕਸਰ ਪਹਿਲੀ ਹਾਈਜੈਕਰ ਹੋਣ ਦਾ ਸਿਹਰਾ ਦਿੱਤਾ ਜਾਂਦਾ ਹੈ, ਪਰ ਘੱਟ ਲੋਕਾਂ ਨੂੰ ਪਤਾ ਹੈ ਕਿ 3 ਸਾਲ ਪਹਿਲਾਂ, ਮੰਨ ਲਓ ਇਹ ਘਟਨਾ ਜਿਹੜੀ ਹੈ ਜਦੋਂ ਇਹਨਾਂ ਨੇ ਜਹਾਜ਼ ਅਗਵਾ ਕੀਤਾ, ਉਸ ਤੋਂ 3 ਸਾਲ ਪਹਿਲਾਂ 1966 ਵਿੱਚ ਕਾਂਡੋਰਜ ਸੰਗਠਨ ਵੱਲੋਂ ਜਹਾਜ਼ ਹਾਈਜੈਕ ਕਰਕੇ ਫਾਫਲੈਂਡ ਦੀਪ ਲੈ ਜਾਣ ਵਾਲੀ ਹਾਈਜੈਕਰ ਵੀ ਇੱਕ ਔਰਤ ਹੀ ਸੀ। ਐਲੀਨ ਮੈਕਡੋਨਲਡ ਆਪਣੀ ਕਿਤਾਬ ਸ਼ੂਟ ਦਾ ਵੂਮਨ ਫਸਟ ਵਿੱਚ ਲਿਖਦੀ ਹੈ ਕਿ PLP ਦੀ ਲੀਡਰਸ਼ਿਪ ਇਸ ਹਾਈਜੈਕਿੰਗ ਤੋਂ ਮਿਲੇ ਪ੍ਰਚਾਰ ਨਾਲ ਬਹੁਤ ਖੁਸ਼ ਹੋਈ। ਉਹਨਾਂ ਨੇ ਆਪਣੇ ਸਟਾਰ ਕਾਮਰੇਡ ਲੈਲਾ ਖਾਲਿਦ ਨੂੰ ਮੱਧ ਪੂਰਬ ਦੇਸ਼ਾਂ ਦੇ ਦੌਰੇ ਤੇ ਭੇਜਿਆ।
ਉਹਨਾਂ ਨੂੰ ਪਤਾ ਸੀ ਕਿ ਇਜ਼ਰਾਈਲੀ ਲੈਲਾ ਖਾਲਿਦ ਨੂੰ ਅਗਵਾ ਕਰਨ ਅਤੇ ਮਾਰਨ ਲਈ ਕੁਝ ਵੀ ਕਰ ਸਕਦੇ ਹਨ, ਪਰ ਉਦੋਂ ਵੀ ਉਸ ਨੂੰ ਅਰਬ ਦੇਸ਼ਾਂ ਦੀ ਯਾਤਰਾ ਲਈ ਭੇਜਿਆ ਗਿਆ। ਪਰ ਲੈਲਾ ਦੇ ਚਾਰੇ ਪਾਸੇ ਅੰਗਰੱਖਿਅਕਾਂ ਦਾ ਇੱਕ ਸੁਰੱਖਿਆ ਘੇਰਾ ਤਾਇਨਾਤ ਕਰ ਦਿੱਤਾ ਗਿਆ ਸੀ। ਲੈਲਾ ਖਾਲਿਦ ਹੁਣ ਅਰਬ ਦੁਨੀਆ ਦੀ ਇੱਕ ਨਾਇਕਾ ਬਣ ਚੁੱਕੀ ਸੀ। ਇਸ ਤੋਂ ਬਾਅਦ ਲੈਲਾ ਖਾਲਿਦ ਨੇ ਆਪਣੇ ਨੱਕ, ਗੱਲਾਂ, ਅੱਖਾਂ ਅਤੇ ਮੂੰਹ ਤੇ 6 ਜਗ੍ਹਾ ਪਲਾਸਟਿਕ ਸਰਜਰੀ ਕਰਵਾਈ ਤਾਂ ਕਿ ਉਹਨਾਂ ਦੇ ਹੁਲੀਏ ਨੂੰ ਬਦਲਿਆ ਜਾ ਸਕੇ ਅਤੇ ਉਹਨਾਂ ਨੂੰ ਦੂਜੀ ਹਾਈਜੈਕਿੰਗ ਲਈ ਤਿਆਰ ਕੀਤਾ ਜਾ ਸਕੇ। ਸਤੰਬਰ 1970 ਵਿੱਚ ਲੈਲਾ ਖਾਲਿਦ ਨੇ ਲੇਬਨਾਨ ਤੋਂ ਯੂਰਪ ਦਾ ਰੁਖ ਕੀਤਾ। 4 ਸਤੰਬਰ ਨੂੰ ਸਟਟਗਰਟ, ਜਰਮਨੀ ਦੇ ਵਿੱਚ ਉਹਨਾਂ ਨੇ ਪੈਟਰਿਕ ਆਰਗਯੂਲੋ ਨਾਲ ਮੁਲਾਕਾਤ ਕੀਤੀ, ਜਿਹੜਾ ਕਿ ਅਗਲੀ ਹਾਈਜੈਕਿੰਗ ਦੇ ਵਿੱਚ ਉਹਨਾਂ ਦਾ ਸਾਥ ਦੇਣ ਵਾਲਾ ਸੀ। ਉਹ ਦੋਹੇ ਇੱਕ ਦੂਜੇ ਨੂੰ ਪਹਿਲਾਂ ਕਦੇ ਨਹੀਂ ਮਿਲੇ ਸਨ। 6 ਸਤੰਬਰ ਨੂੰ ਦੋਹੇ ਨਿਊਯਾਰਕ ਦਾ ਟਿਕਟ ਲੈ ਕੇ ਸਟਟਗਰਟ ਤੋਂ ਐਮਸਟਰਡਮ ਨਾਲ ਨਾਲ ਗਏ ਇਕੱਠੇ ਹੀ। ਆਰਗਯੂਲੋ ਅਮਰੀਕਾ ਵਿੱਚ ਪੈਦਾ ਹੋਇਆ ਇੱਕ ਨਿਕਾਗੁਅਨ ਸੀ। ਐਮਸਟਰਡਮ ਵਿੱਚ ਇਹ ਦੋਵੇਂ ਨਿਊਯਾਰਕ ਜਾਣ ਵਾਲੇ ਇਜ਼ਰਾਈਲੀ ਏਅਰਲਾਈਨਸ ELAI 219 ਦੇ ਬੋਇੰਗ 707 ਜਹਾਜ਼ ਵਿੱਚ ਸਵਾਰ ਹੋਏ ਦੋਨੋਂ ਇਕੱਠੇ। ਜਦੋਂ ਇਹ ਦੋਨੋਂ ਜਹਾਜ਼ ਵਿੱਚ ਸਵਾਰ ਹੋਏ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਜਿਹੜੇ ਹੋਰ ਦੋ ਸਾਥੀ ਨੇ, ਜਿਨ੍ਹਾਂ ਨੇ ਇਸ ਹਾਈਜੈਕਿੰਗ ਵਿੱਚ ਉਹਨਾਂ ਦੀ ਮਦਦ ਕਰਨੀ ਸੀ, ELAI ਦੇ ਸਟਾਫ ਨੇ ਉਹਨਾਂ ਨੂੰ ਸੀਟ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਹਾਈਜੈਕਿੰਗ ਦੀ ਜਿਹੜੀ ਯੋਜਨਾ ਸੀ, ਇਹ ਬਣਾਉਣ ਦੇ ਦੌਰਾਨ ਇਹ ਤੈਅ ਹੋਇਆ ਸੀ ਕਿ ELAI ਦੇ ਜਿਹੜਾ ਜਹਾਜ਼ ਦੀ ਹਾਈਜੈਕਿੰਗ ਹੈ, ਇਹਦੇ ਵਿੱਚ ਦੋ ਤੋਂ ਜ਼ਿਆਦਾ ਲੋਕਾਂ ਦੀ ਜ਼ਰੂਰਤ ਹੋਵੇਗੀ, ਕਿਉਂਕਿ ਉਹਨਾਂ ਦੇ ਜਹਾਜ਼ ਦੇ ਵਿੱਚ ਹਥਿਆਰਬੰਦ ਸੁਰੱਖਿਆ ਗਾਰਡ ਮੌਜੂਦ ਰਹਿੰਦੇ ਹਨ ਅਤੇ ਜਹਾਜ਼ ਵਿੱਚ ਜਿਹੜੇ ਸਵਾਰ ਹੁੰਦੇ ਨੇ ਲੋਕ, ਉਹਨਾਂ ਦੀ 3 ਵਾਰ ਤਲਾਸ਼ੀ ਵੀ ਲਈ ਜਾਂਦੀ ਹੈ। ਇਸ ਵਾਰ ਲੈਲਾ ਖਾਲਿਦ ਅਤੇ ਉਸ ਦੇ ਸਾਥੀ ਸੀ, ਇਹ ਇਕਨੋਮੀ ਕਲਾਸ ਵਿੱਚ ਬੈਠੇ ਹੋਏ ਸਨ। ਇਕਨੋਮੀ ਕਲਾਸ ਦੇ ਵਿੱਚ ਕਿਉਂਕਿ ਆਰਗਿਊਲੋ ਨੂੰ ਪਤਾ ਸੀ ਕਿ ਉਸਨੇ ਕੀ ਕਰਨਾ ਹੈ ਤੇ ਲੈਲਾ ਨੂੰ ਵੀ ਪਤਾ ਸੀ ਕਿ ਉਸਨੇ ਕੀ ਕਰਨਾ ਹੈ। ਦੋਹਾਂ ਕੋਲ ਉਹਨਾਂ ਦੇ ਹਥਿਆਰ ਸਨ। ਲੈਲਾ ਕੋਲ 2 ਗ੍ਰਨੇਡ ਸਨ, ਪੈਟਰਿਕ ਦੇ ਕੋਲ ਵੀ ਇੱਕ ਗ੍ਰਨੇਡ ਸੀ। ਲੈਲਾ ਨੇ ਇੱਕ ਬੜੀ ਛੋਟੀ ਜਿਹੀ ਸਕਰਟ ਪਾਈ ਹੋਈ ਸੀ ਤੇ ਜਿੰਨੇ ਸਾਰੇ ਨਕਸ਼ੇ ਸੀ ਉਹ ਸਾਰੇ ਉਸ ਸਕਰਟ ਦੇ ਅੰਦਰ ਲੁਕੋ ਕੇ ਰੱਖੇ ਹੋਏ ਸੀ। ਜਦੋਂ ਖਾਲਿਦ ਦੌੜ ਕੇ ਕਾਕਪਿਟ ਵੱਲ ਉਸਨੇ ਕਦਮ ਵਧਾਇਆ ਲੈਲਾ ਨੇ, ਤਾਂ ਪਾਇਲਟ ਨੇ ਪਹਿਲਾਂ ਹੀ ਉਹਦਾ ਦਰਵਾਜ਼ਾ ਅੰਦਰ ਤੋਂ ਲੌਕ ਕਰ ਦਿੱਤਾ ਸੀ। ਡੇਵਿਡ ਰੌਬ ਆਪਣੀ ਕਿਤਾਬ ਟੈਰਰ ਇਨ ਬਲੈਕ ਸਪਟੰਬਰ ਵਿੱਚ ਲਿਖਦੇ ਨੇ ਕਿ ਲੈਲਾ ਖਾਲਿਦ ਨੇ ਆਪਣੀ ਖਾਸ ਤੌਰ ਤੇ ਬਣਾਈ ਗਈ ਬਰਾ ਵਿੱਚੋਂ ਦੋਵੇਂ ਹੈਂਡ ਗ੍ਰਨੇਡ ਕੱਢ ਲਏ। ਇਹ ਜਿਹੜੀ ਬਰਾ ਬਣਾਈ ਗਈ ਸੀ ਤੇ ਜਿਹੜੇ ਕੱਪ ਸੀ, ਇਹ ਬਹੁਤ ਵੱਡੇ ਬਣਾਏ ਗਏ ਸੀ ਤਾਂ ਕਿ ਇਹਦੇ ਵਿੱਚ ਗ੍ਰਨੇਡ ਵੀ ਦੋਹੇ ਪਾਸੇ ਇੱਕ ਗ੍ਰਨੇਡ ਰੱਖਿਆ ਜਾ ਸਕੇ, ਪਤਾ ਨਾ ਲੱਗੇ ਕਿ ਇੱਥੇ ਕੁਝ ਲੁਕੋਇਆ ਹੋਇਆ। ਪਰ ਉਦੋਂ ਹੀ ਜਹਾਜ਼ ਵਿੱਚ ਜਿਹੜੇ ਸਵਾਰ ਸੀ ਮਾਰਸ਼ਲ, ਉਹਨਾਂ ਨੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਪੈਟਰਿਕ ਨੇ ਜਵਾਬੀ ਫਾਇਰ ਕੀਤਾ, ਜਿਹੜਾ ਕਿ ਮਾਰਸ਼ਲ ਸ਼ਲੋਮੋ ਵਾਈਡਰ ਦੇ ਪੈਰ ਵਿੱਚ ਲੱਗਿਆ। ਇਸ ਵਿਚਕਾਰ ਪੈਟਰਿਕ ਨੂੰ ਵੀ ਗੋਲੀ ਲੱਗ ਚੁੱਕੀ ਸੀ। ਖਾਲਿਦ ਅਤੇ ਦੋ ਗਾਰਡਾਂ ਤੇ ਯਾਤਰੀਆਂ ਨੇ ਹਮਲਾ ਬੋਲਿਆ। ਲੋਕ ਉਹਨਾਂ ਨੂੰ ਮਾਰਨ ਲੱਗੇ, ਚਿੰਬੜ ਗਏ ਉਹਨਾਂ ਨੂੰ। ਇਹਦੇ ਨਾਲ ਉਹਨਾਂ ਦੀਆਂ ਕਈ ਪਸਲੀਆਂ ਵੀ ਟੁੱਟ ਗਈਆਂ। ਇਸ ਵਿਚਕਾਰ ਚਲਾਕ ਪਾਇਲਟ ਨੇ ਜਹਾਜ਼ ਨੂੰ ਅਚਾਨਕ ਹੇਠਾਂ ਡਾਈਵ ਕਰ ਦਿੱਤਾ, ਚੁੱਭੀ ਮਾਰੀ, ਜਿਸ ਦੇ ਨਾਲ ਲੈਲਾ ਖਾਲਿਦ ਅਸੰਤੁਲਿਤ ਹੋ ਕੇ ਹੇਠਾਂ ਡਿੱਗ ਗਈ। ਯਾਤਰੀਆਂ ਤੇ ਇਸ ਦਾ ਕੋਈ ਅਸਰ ਨਹੀਂ ਹੋਇਆ ਕਿਉਂਕਿ ਉਹਨਾਂ ਦੀ ਸੀਟ ਬੈਲਟ ਬੰਨ੍ਹੀ ਹੋਈ ਸੀ। ਜਹਾਜ਼ ਕਾਫੀ ਹੇਠਾਂ ਆ ਗਿਆ ਸੀ, ਜਿਸ ਨਾਲ ਇਹ ਸੰਭਾਵਨਾ ਵੀ ਖਤਮ ਹੋ ਗਈ ਸੀ ਕਿ ਜੇ ਗ੍ਰਨੇਡ ਨਾਲ ਵਿਸਫੋਟ ਵੀ ਹੁੰਦਾ ਹੈ ਤਾਂ ਕੈਬਨ ਚਿੰਤਤ ਨਹੀਂ ਹੋਵੇਗਾ ਅਤੇ ਘੱਟ ਤੋਂ ਘੱਟ ਨੁਕਸਾਨ ਹੋਵੇਗਾ। ਲੈਲਾ ਖਾਲਿਦ ਨੇ ਇਹ ਵੀ ਦੱਸਿਆ ਸੀ ਕਿ ਅੱਧੇ ਘੰਟੇ ਦੇ ਬਾਅਦ, ਲੈਲਾ ਖਾਲਿਦ ਦੱਸਦੀ ਹੈ ਕਿ ਅਸੀਂ ਖੜ੍ਹੇ ਹੋ ਗਏ ਅਤੇ ਮੈਂ ਆਪਣੇ ਦੰਦਾਂ ਨਾਲ ਹੈਂਡ ਗ੍ਰਨੇਡ ਦਾ ਪਿੰਨ ਕੱਢਣ ਦੀ ਕੋਸ਼ਿਸ਼ ਕੀਤੀ। ਜਿਵੇਂ ਅਸੀਂ ਖੜ੍ਹੇ ਹੋ ਕੇ ਚੀਕੇ ਤਾਂ ਪਿੱਛੇ ਖੜ੍ਹੇ ਸੁਰੱਖਿਆ ਕਰਮਚਾਰੀ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਲੈਲਾ ਦੱਸਦੀ ਹੈ ਕਿ ਉਹਨੇ ਦੇਖਿਆ ਕਿ ਕੋਈ ਕਾਕਪਿਟ ਦੀ ਮੈਜਿਕ ਆਈ ਤੋਂ ਉਸ ਨੂੰ ਵੇਖ ਰਿਹਾ ਸੀ। ਮੈਂ ਉਸ ਨੂੰ ਚੇਤਾਵਨੀ ਦਿੱਤੀ ਕਿ ਜੇ 3 ਤੱਕ ਮੈਂ ਗਿਣਤੀ ਕਰਾਂਗੀ, ਜੇਕਰ ਤੂੰ ਉਦੋਂ ਤੱਕ ਕਾਕਪਿਟ ਦਾ ਦਰਵਾਜ਼ਾ ਨਾ ਖੋਲ੍ਹਿਆ ਤਾਂ ਮੈਂ ਜਹਾਜ਼ ਨੂੰ ਉਡਾ ਦੇਵਾਂਗੀ। ਪਰ ਲੈਲਾ ਜਹਾਜ਼ ਨੂੰ ਉਡਾਉਣਾ ਨਹੀਂ ਚਾਹੁੰਦੀ ਸੀ। ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਕਾਕਪਿਟ ਦਾ। ਉਸ ਤੋਂ ਬਾਅਦ ਕੁਝ ਪਲਾਂ ਤੋਂ ਬਾਅਦ ਕਿਸੇ ਨੇ ਲੈਲਾ ਦੇ ਸਿਰ ਵਿੱਚ ਪਿੱਛੇ ਤੋਂ ਵਾਰ ਕੀਤਾ ਤੇ ਉਹ ਬੇਹੋਸ਼ ਹੋ ਕੇ ਡਿੱਗ ਗਈ। ਉਸ ਤੋਂ ਬਾਅਦ ਇੱਕ ਮਾਰਸ਼ਲ ਨੇ ਖੂਨ ਨਾਲ ਲੱਥਪੱਥ ਆਰਗਯੂਲੋ ਦੀ ਕਮਰ ਤੇ ਖੜ੍ਹੇ ਹੋ ਕੇ ਉਸ ਦੀ ਪਿੱਠ ਵਿੱਚ 4 ਗੋਲੀਆਂ ਮਾਰੀਆਂ। ਜ਼ਖਮੀ ਮਾਰਸ਼ਲ ਸ਼ਲੋਮੋ ਵਾਈਡਰ ਦੀ ਹਾਲਤ ਤੋਂ ਚਿੰਤਤ ਹੋ ਕੇ ELAI ਦੇ ਪਾਇਲਟ ਨੇ ਲੰਡਨ ਵਿੱਚ ਹੰਗਾਮੀ ਲੈਂਡਿੰਗ ਕੀਤੀ। ਕੁਝ ਹੀ ਪਲਾਂ ਵਿੱਚ ELA-1I ਦਾ ਜਿਹੜਾ ਇੱਕ ਦੂਜਾ ਜਹਾਜ਼ ਸੀ, ਉਹ ਲੰਡਨ ਦੇ ਹੀਥਰੋ ਹਵਾਈ ਅੱਡੇ ਤੋਂ ਟੇਕ ਆਫ ਕਰਨ ਵਾਲਾ ਸੀ। ਡੇਵਿਡ ਰਾਵ ਆਪਣੀ ਕਿਤਾਬ ਟੈਰਰ ਇਨ ਬਲੈਕ ਸਪਟੰਬਰ ਵਿੱਚ ਲਿਖਦੇ ਹਨ ਕਿ ਆਰਗਯੂਲੋ ਤੋਂ ਜਿਹੜਾ ਇਹਦੇ ਉੱਤੇ ਗੋਲੀ ਚਲਾਈ ਸੀ, ਉਹਦਾ ਜਿਹੜਾ ਮਾਰਸ਼ਲ ਬਾਰ ਲੇਬਾਬ ਸੀ, ਉਸ ਨੂੰ ਜਹਾਜ਼ ਦੇ ਹੈਚ ਤੋਂ ਉਤਾਰ ਕੇ ਦੂਜੇ ELAI ਜਹਾਜ਼ ਵਿੱਚ ਚੜ੍ਹਾ ਦਿੱਤਾ ਗਿਆ ਤਾਂ ਕਿ ਉਹ ਬ੍ਰਿਟਿਸ਼ ਅਧਿਕਾਰ ਖੇਤਰ ਤੋਂ ਬਾਹਰ ਨਿਕਲ ਜਾਵੇ ਕਾਨੂੰਨ ਦੀ ਪਕੜ ਤੋਂ ਅਤੇ ਉਸ ਨੂੰ ਆਰਗਯੂਲੋ ਦੀ ਮੌਤ ਦਾ ਜ਼ਿੰਮੇਵਾਰ ਨਾ ਠਹਿਰਾਇਆ ਜਾਵੇ। ਲੈਲਾ ਖਾਲਿਦ ਨੂੰ ਕੁਝ ਯਾਤਰੀਆਂ ਦੀਆਂ ਟਾਈਆਂ ਖੋਲ੍ਹ ਕੇ ਉਹਨਾਂ ਦੀ ਮਦਦ ਨਾਲ ਬੰਨ੍ਹਿਆ ਗਿਆ ਤੇ ਜ਼ਬਰਦਸਤੀ ਜਹਾਜ਼ ਦੇ ਫਰਸ਼ 'ਤੇ ਲਟਾ ਦਿੱਤਾ ਗਿਆ। ਲੈਲਾ ਖਾਲਿਦ ਦੀ ਕਿਸਮਤ ਚੰਗੀ ਸੀ ਕਿ ਇਜ਼ਰਾਈਲੀ ਸੁਰੱਖਿਆ ਬਲਾਂ ਨੇ ਉਸ ਨੂੰ ਫੜਿਆ ਨਹੀਂ ਅਤੇ ਬ੍ਰਿਟਿਸ਼ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਹਾਜ਼ ਦੇ ਲੈਂਡ ਕਰਦਿਆਂ ਹੀ ਪੈਟਰਿਕ ਆਰਗਯੂਲੋ ਦੀ ਲਾਸ਼ ਨੂੰ ਇੱਕ ਐਂਬੂਲੈਂਸ ਵਿੱਚ ਲੱਦ ਕੇ ਲੈ ਜਾਇਆ ਗਿਆ। ਲੈਲਾ ਖਾਲਿਦ ਆਪਣੀ ਆਤਮ ਕਥਾ ਮਾਈ ਪੀਪਲ ਸ਼ੈਲ ਲਿਵ ਵਿੱਚ ਲਿਖਦੀ ਹੈ ਕਿ ਮੈਂ ਸੁਰੱਖਿਆ ਕਰਮਚਾਰੀਆਂ ਨੂੰ ਬੇਨਤੀ ਕੀਤੀ ਕਿ ਮੇਰੇ ਹੱਥ ਖੋਲ੍ਹ ਦਿੱਤੇ ਜਾਣ। ਮੈਂ ਪੈਟਰਿਕ ਦੀ ਲਾਸ਼ ਦੇ ਕੋਲ ਖੜ੍ਹੇ ਹੋ ਕੇ ਉਸ ਦੇ ਹੱਥ ਫੜੇ, ਮੈਂ ਉਸ ਦੀਆਂ ਸੱਟਾਂ ਦਾ ਜਾਇਜ਼ਾ ਲਿਆ ਅਤੇ ਦੋਸਤੀ ਦੀ ਭਾਵਨਾ ਨਾਲ ਉਸ ਦੇ ਬੁੱਲ੍ਹਾਂ ਨੂੰ ਚੁੰਮਿਆ ਅਤੇ ਫਿਰ ਮੈਂ ਰੋ ਪਈ। ਮੇਰੇ ਲਈ ਇਹ ਬਹੁਤ ਦੁੱਖ ਭਰਿਆ ਸੀ ਕਿਉਂਕਿ ਮੈਂ ਸੋਚ ਰਹੀ ਸੀ ਕਿ ਉਸ ਦੀ ਜਗ੍ਹਾ ਮੈਨੂੰ ਮਰਨਾ ਸੀ, ਕਿਉਂਕਿ ਸਾਡੀ ਲੜਾਈ ਸੀ, ਉਹ ਤਾਂ ਸਿਰਫ ਸਾਡੀ ਮਦਦ ਕਰਨ ਆਇਆ ਸੀ। ਇਸ ਤੋਂ ਬਾਅਦ ਲੈਲਾ ਖਾਲਿਦ ਨੂੰ ਲੰਡਨ ਦੇ ਈਲਿੰਗ ਪੁਲਿਸ ਸਟੇਸ਼ਨ ਲੈ ਜਾਇਆ ਗਿਆ, ਜਿੱਥੇ ਅਗਲੇ ਦਿਨਾਂ ਤੱਕ ਚੀਫ ਸੁਪਰਡੈਂਟ ਡੇਵਿਡ ਫਰੀਊ ਨੇ ਉਸ ਤੋਂ ਪੁੱਛਗਿੱਛ ਕੀਤੀ।
ਜੇਲ੍ਹ ਵਿੱਚ ਲੈਲਾ ਨਾਲ ਚੰਗਾ ਵਿਵਹਾਰ ਕੀਤਾ ਗਿਆ। ਕੁਝ ਮਹਿਲਾ ਪੁਲਿਸ ਕਰਮਚਾਰੀਆਂ ਨੇ ਉਸ ਦੇ ਨਾਲ ਟੇਬਲ ਟੈਨਿਸ ਵੀ ਖੇਡੀ। ਲੈਲਾ ਨੂੰ ਨਹਾਉਣ ਲਈ ਸਟੇਸ਼ਨ ਚੀਫ ਦਾ ਬਾਥਰੂਮ ਦਿੱਤਾ ਗਿਆ। ਉਹਨਾਂ ਲਈ ਸਾਫ਼ ਕੱਪੜੇ ਅਤੇ ਤੌਲੀਏ ਲਿਆਂਦੇ ਗਏ। ਜਦੋਂ ਲੈਲਾ ਦੇ ਕਮਰੇ ਵਿੱਚ ਇੱਕ ਮਹਿਲਾ ਗਾਰਡ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਲੈਲਾ ਨੇ ਨਾਰਾਜ਼ ਹੋ ਕੇ ਜਵਾਬ ਦਿੱਤਾ, ਮੈਂ ਆਪਣੇ ਆਪ ਨੂੰ ਮਾਰਨ ਨਹੀਂ ਜਾ ਰਹੀ, ਮੈਂ ਹਾਲੇ ਹੋਰ ਮੁਹਿੰਮਾਂ ਵਿੱਚ ਭਾਗ ਲੈਣਾ ਹੈ। ਜਦੋਂ ਲੈਲਾ ਖਾਲਿਦ ਨੇ ਇੱਛਾ ਪ੍ਰਗਟ ਕੀਤੀ ਕਿ ਉਹ ਕੁਝ ਦੇਰ ਖੁੱਲ੍ਹੀ ਹਵਾ ਵਿੱਚ ਸਾਹ ਲੈਣਾ ਚਾਹੁੰਦੀ ਹੈ ਤਾਂ ਉਸ ਨੂੰ ਜੇਲ੍ਹ ਦੀ ਉੱਪਰਲੀ ਮੰਜ਼ਿਲ 'ਤੇ ਲਿਜਾ ਕੇ ਖਿੜਕੀਆਂ ਖੋਲ੍ਹ ਦਿੱਤੀਆਂ ਗਈਆਂ ਤਾਂ ਕਿ ਉਹ ਤਾਜ਼ੀ ਹਵਾ ਦਾ ਆਨੰਦ ਲੈ ਸਕੇ। ਉਸ ਨੂੰ ਰੋਜ਼ਾਨਾ 6 ਰੋਥਮੈਨ ਸਿਗਰਟਾਂ ਪੀਣ ਦੀ ਇਜਾਜ਼ਤ ਦਿੱਤੀ ਗਈ। ਕਈ ਵਾਰ ਪੁਲਿਸ ਕਰਮਚਾਰੀਆਂ ਨੇ ਉਸ ਨੂੰ 6 ਤੋਂ ਜ਼ਿਆਦਾ ਸਿਗਰਟਾਂ ਵੀ ਪੀਣ ਲਈ ਉਪਲਬਧ ਕਰਵਾਈਆਂ। ਲੈਲਾ ਖਾਲਿਦ ਤੋਂ ਪੁੱਛ ਦੌਰਾਨ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਡੇਵਿਡ ਫਰਿਊ ਨੇ ਉਸ ਨੂੰ ਜਾਣਕਾਰੀ ਦਿੱਤੀ ਕਿ ELAI ਦੇ ਜਹਾਜ਼ ਤੋਂ ਇਲਾਵਾ ਸਵਿਸ ਏਅਰ, TWA, Panam ਅਤੇ ਬ੍ਰਿਟਿਸ਼ ਏਅਰ ਦੇ ਜਹਾਜ਼ਾਂ ਨੂੰ ਵੀ ਹਾਈਜੈਕ ਕੀਤਾ ਗਿਆ ਹੈ। ਇਹ ਸੁਣਦੇ ਹੀ ਲੈਲਾ ਖਾਲਿਦ ਨੇ ਕਿਹਾ ਕਿ ਬ੍ਰਿਟਿਸ਼ ਏਅਰ ਦੇ ਜਿਹੜੇ ਜਹਾਜ਼ ਨੇ ਉਹਨਾਂ ਨੂੰ ਤਾਂ ਹਾਈਜੈਕ ਕਰਨ ਦੀ ਕੋਈ ਯੋਜਨਾ ਨਹੀਂ ਬਣੀ ਸੀ। ਫਰਿਊ ਨੇ ਉਹਨਾਂ ਨੂੰ ਦੱਸਿਆ ਕਿ 9 ਸਤੰਬਰ ਨੂੰ ਬਹਿਰੀਨ ਤੋਂ ਲੰਡਨ ਆ ਰਹੇ ਬ੍ਰਿਟਿਸ਼ ਏਅਰ ਦੇ ਜਹਾਜ਼ ਨੂੰ ਹਾਈਜੈਕ ਕਰਕੇ ਜਾਰਡਨ ਵਿੱਚ ਡਾਸਨ ਫੀਲਡ ਵਿੱਚ ਲਿਜਾਇਆ ਗਿਆ ਹੈ। ਲੈਲਾ ਖਾਲਿਦ ਨੇ ਜਦੋਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਦੀ ਮੰਗ ਕੀ ਹੈ ਤਾਂ ਫਰਿਊ ਨੇ ਜਵਾਬ ਦਿੱਤਾ ਕਿ ਉਹ ਤੁਹਾਡੀ ਰਿਹਾਈ ਚਾਹੁੰਦੇ ਹਨ। 28 ਸਤੰਬਰ ਨੂੰ ਪੁਲਿਸ ਗਾਰਡਾਂ ਨੇ ਲੈਲਾ ਨੂੰ ਰੋਂਦੇ ਹੋਏ ਦੇਖਿਆ। ਉਸ ਦਿਨ ਅਖਬਾਰਾਂ ਵਿੱਚ ਮਿਸਰ ਦੇ ਰਾਸ਼ਟਰਪਤੀ ਜਮਾਲ ਅਬਦੁਲ ਨਾਸਿਰ ਦੀ ਮੌਤ ਦੀ ਖਬਰ ਛਪੀ ਸੀ। ਆਖਰਕਾਰ ਬ੍ਰਿਟਿਸ਼ ਸਰਕਾਰ ਨੇ ਬੰਧਕ ਬਣਾਏ ਗਏ ਆਪਣੇ 114 ਯਾਤਰੀਆਂ ਦੇ ਬਦਲੇ ਲੈਲਾ ਖਾਲਿਦ ਨੂੰ ਰਿਹਾ ਕਰ ਦਿੱਤਾ ਗਿਆ। 24 ਦਿਨਾਂ ਤੱਕ ਬ੍ਰਿਟਿਸ਼ ਜੇਲ੍ਹ ਵਿੱਚ ਰਹਿਣ ਤੋਂ ਬਾਅਦ 1 ਅਕਤੂਬਰ 1970 ਨੂੰ ਲੈਲਾ ਖਾਲਿਦ ਨੂੰ ਲੈ ਕੇ ਰਾਇਲ ਏਅਰ ਫੋਰਸ ਦੇ ਜਹਾਜ਼ ਨੇ ਕਾਹਿਰਾ ਦੇ ਲਈ ਉਡਾਨ ਭਰੀ, ਪਰ ਇਸ ਤੋਂ ਪਹਿਲਾਂ 12 ਸਤੰਬਰ ਨੂੰ ਹਾਈਜੈਕ ਕੀਤੇ ਹੋਏ ਸਾਰੇ ਜਹਾਜ਼ਾਂ ਨੂੰ ਡਾਸਨ ਫੀਲਡ ਵਿੱਚ ਵਿਸਫੋਟਕਾਂ ਨਾਲ ਉਡਾ ਦਿੱਤਾ ਗਿਆ। ਇਸ ਘਟਨਾ ਤੋਂ ਕਈ ਸਾਲਾਂ ਬਾਅਦ ਮੀਡੀਆ ਨੇ ਲੈਲਾ ਖਾਲਿਦ ਨੂੰ ਪੁੱਛਿਆ ਕਿ ਤੁਸੀਂ ਜੋ ਕੁਝ ਕੀਤਾ ਉਸ ਦਾ ਤੁਹਾਨੂੰ ਕੋਈ ਦੁੱਖ ਹੈ? ਲੈਲਾ ਖਾਲਿਦ ਦਾ ਜਵਾਬ ਸੀ, ਬਿਲਕੁਲ ਨਹੀਂ। ਲੈਲਾ ਤੋਂ ਸਵਾਲ ਕੀਤਾ ਗਿਆ ਕਿ ਤੁਹਾਡੀ ਵਜ੍ਹਾ ਨਾਲ ਜਹਾਜ਼ ਵਿੱਚ ਸਵਾਰ ਸੈਂਕੜੇ ਯਾਤਰੀ ਦਹਿਸ਼ਤ ਵਿੱਚ ਆ ਗਏ ਤੇ ਉਹਨਾਂ ਨੂੰ ਮਾਨਸਿਕ ਠੇਸ ਪਹੁੰਚੀ ਅਤੇ ਜਹਾਜ਼ ਦਾ ਸਟੀਵਰਡ ਬੁਰੀ ਤਰ੍ਹਾਂ ਨਾਲ ਜ਼ਖਮੀ ਵੀ ਹੋਇਆ। ਲੈਲਾ ਖਾਲਿਦ ਨੇ ਜਵਾਬ ਦਿੱਤਾ ਕਿ ਮੈਂ ਇਸ ਗੱਲ ਦੀ ਮਾਫੀ ਮੰਗ ਸਕਦੀ ਹਾਂ ਕਿ ਉਹਨਾਂ ਨੂੰ ਦੁੱਖ ਪਹੁੰਚਿਆ, ਪਰ ਉਹ ਆਖਰ ਸੁਰੱਖਿਅਤ ਰਹੇ। ਇਸ ਕਾਰਵਾਈ ਦਾ ਉਦੇਸ਼ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ, ਪਰ ਤੁਹਾਨੂੰ ਇਹ ਵੀ ਵੇਖਣਾ ਚਾਹੀਦਾ ਹੈ ਕਿ ਇੱਕ ਮਨੁੱਖ ਦੇ ਰੂਪ ਦੇ ਵਿੱਚ ਸਾਨੂੰ ਅਤੇ ਸਾਡੇ ਮਨੁੱਖੀ ਅਧਿਕਾਰਾਂ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ ਸੀ। ਲਗਭਗ 80 ਸਾਲ ਦੀ ਲੈਲਾ ਖਾਲਿਦ ਇਸ ਸਮੇਂ ਓਮਾਨ ਵਿੱਚ ਰਹਿ ਰਹੀ ਹੈ। ਉਸ ਨੇ ਇੱਕ ਡਾਕਟਰ ਫਿਆਜ਼ ਰਸ਼ੀਦ ਹਲਾਲ ਨਾਲ ਵਿਆਹ ਕੀਤਾ ਹੈ, ਜਿਸ ਤੋਂ ਉਹਨਾਂ ਦੇ ਦੋ ਬੱਚੇ ਹਨ, ਬਦਰ ਅਤੇ ਬਸ਼ਰ। ਤੇ ਲੈਲਾ ਨੂੰ ਦੇਖ ਕੇ ਹੁਣ ਕੋਈ ਨਹੀਂ ਕਹਿ ਸਕਦਾ ਕਿ ਇੱਕ ਜ਼ਮਾਨੇ ਵਿੱਚ ਚੈੱਕ ਕਫਾਇਆ ਪਹਿਨਣ ਅਤੇ ਹੱਥ ਵਿੱਚ AK-47 ਰੱਖਣ ਵਾਲੀ ਇਹ ਔਰਤ ਫਲਸਤੀਨੀ ਸੰਘਰਸ਼ ਦੀ ਸਭ ਤੋਂ ਵੱਡੀ ਪੋਸਟਰ ਗਰਲ ਸੀ। ਸੋ ਦੋਸਤੋ, gpd Discovery ਦੇ ਵਿੱਚ ਫਿਲਹਾਲ ਇੰਨਾ ਹੀ। ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਤੇ ਇਸ ਵੀਡੀਓ ਨੂੰ ਅੱਗੇ ਅੱਗੇ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰੋ।
ਤੇ ਨਾਲ ਦੀ ਨਾਲ ਇੱਕ ਹੋਰ ਗੁਜ਼ਾਰਿਸ਼ ਹੈ ਤੁਹਾਨੂੰ, ਜਿਹੜੀ ਹਰ ਵਾਰ ਅਸੀਂ ਕਹਿੰਦੇ ਹਾਂ ਕਿ ਕਿਰਪਾ ਕਰਕੇ ਸਾਡੇ ਚੈਨਲ Gal Punjab Di TV ਨੂੰ YouTube ਦੇ ਉੱਤੇ Subscribe ਜ਼ਰੂਰ ਕਰੋ ਦੋਸਤੋ। ਜਿਨ੍ਹਾਂ ਮਿੱਤਰਾਂ ਨੇ Subscribe ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਾਲੇ ਤੱਕ Subscribe ਨਹੀਂ ਕੀਤਾ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ Gal Punjab Di TV ਨੂੰ YouTube ਦੇ ਉੱਤੇ Subscribe ਕਰ ਲਓ। ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਦਬਾਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਅਤੇ ਅਪਡੇਟਸ ਮਿਲਦੇ ਰਹਿਣ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ Gal Punjab Di TV, ਗੱਲ ਸਾਡੀ ਤੇ ਸਾਡੀ ਸਾਰਿਆਂ ਦੀ।
Holding on to things that are changing me. Thinking I knew it all, but now I see. You showed me all that I could be. And with regret I turned, and now I don't know me.
ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di TV ਨੂੰ Subscribe ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।